ਇੱਕ ਵੋਟ, ਇੱਕ ਇੱਕ ਵੋਟ ਇਹਦੇ ਖਿਲਾਫ ਭੁਗਤੇਗੀ, ਇੱਕ ਇੱਕ ਵੋਟ।
ਪੰਜਾਬ 'ਚ ਵੜ ਕੇ ਦਿਖਾ ਦੇ।
ਵੜ ਕੇ ਦਿਖਾਵੇ bjp, ਵੜ ਕੇ ਦਿਖਾਵੇ।
ਪੰਜਾਬ 'ਚ ਵੜ ਕੇ
ਉਹਨਾਂ ਨੇ ਪਤਾ ਨਹੀਂ ਗੋਲੀ ਮਾਰੀ ਕਿ ਗੋਲਾ ਮਾਰਿਆ, ਉਂਗਲ ਪੂਰੀ ਪ੍ਰੈਸ਼ਰ ਟੁੱਟ ਗਈ ਹੈ, ਲੱਥ ਗਿਆ ਹੱਥ ਦੀ ਉਂਗਲੀ ਜਿਹੜੀ ਆ।
ਉਂਗਲ ਵੱਢੀ ਗਈ?
ਆ ਲੱਥ ਗਈ ਪੂਰੀ।
ਇਹ shambhu border ਦੀਆਂ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ ਉਹ ਜ਼ਖਮੀ ਹੋ ਗਏ। ਕੀ ਹੋਇਆ ਸੀ?
ਸਾਨੂੰ ਇੰਡੀਅਨ ਦੇ ਲੋਕ ਨਹੀਂ ਸਮਝਦੇ, ਇਹ ਭਾਰਤ ਪਾਕਿਸਤਾਨ ਬਣਾ ਤੇ ਇਹਨਾਂ ਨੇ।
ਦੇਖ ਲਓ ਭਾਰਤ ਪਾਕਿਸਤਾਨ, ਸਾਨੂੰ ਇੰਡੀਅਨ ਸਮਝਦੇ ਹੁੰਦੇ ਤਾਂ ਉਹ ਕੁਛ ਕਰਦੇ। ਆਹ ਦੇਖ ਲਓ ਕਿਆ ਕੁਛ ਕਰਿਆ ਏ, ਸਾਡੇ ਤੇ ਗੋਲੇ ਘੇਰੇ। ਆਹ ਦੇਖ ਲਓ, ਆਹ ਦੇਖ ਲਓ ਕਿਆ ਕੁਛ ਕਰਿਆ ਏ।
ਨੌਜਵਾਨਾਂ ਦਾ ਕਿਆ ਕਰ ਰਹੇ।
ਜੇ
ਭਾਰਤ ਰਤਨ ਦੇ ਕੇ ਕਿਸਾਨਾਂ ਦਾ ਇਹ ਹਾਲ ਕਰ ਰਹੇ ਨੇ। ਇਹ ਸਾਰਾ ਲਲੀਪੌਪ ਦਿੱਤਾ ਭਾਰਤ ਰਤਨ ਨਾਮ ਦਾ। ਸਵਾਮੀਨਾਥਨ ਕਮਿਸ਼ਨ ਨੂੰ ਕਹਿੰਦੇ
ਦੱਸ ਦੇਂਗੇ ਵੋਟਾਂ ਵੀ, ਦੱਸ ਦੇਂਗੇ ਇਹਨੂੰ। ਆਉਣ ਦੇ ਵੋਟਾਂ, ਆਉਣਗੀਆਂ ਵੋਟਾਂ। ਔਰ ਇੱਕ ਇੱਕ ਵੋਟ, ਇੱਕ ਇੱਕ ਵੋਟ ਇਹਦੇ ਖਿਲਾਫ ਭੁਗਤੇਗੀ, ਇੱਕ ਇੱਕ ਵੋਟ।
ਪੰਜਾਬ 'ਚ ਵੜ ਕੇ ਦਿਖਾ ਦੇ।
ਵੜ ਕੇ ਦਿਖਾਵੇ bjp, ਵੜ ਕੇ ਦਿਖਾਵੇ।
ਪੰਜਾਬ 'ਚ ਵੜ ਕੇ
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਹੋ ਗਈ, bjp ਸਰਕਾਰ ਹੋ ਗਈ, ਕਾਂਗਰਸ ਸਰਕਾਰ ਹੋ ਗਈ, ਇਹ ਸਾਰੀ ਸਰਕਾਰਾਂ
ਬੰਦੀ ਸਿੰਘ। ਸਾਡੇ ਬੰਦੀ ਸਿੰਘ ਕਰ ਰਹੇ, ਸਾਡੇ ਬੰਦੀ ਸਿੰਘਾਂ ਨੂੰ ਬੱਤੀ ਬੱਤੀ ਸਾਲ ਹੋ ਗਏ, ਬੱਤੀ ਬੱਤੀ ਸਾਲ ਹੋ ਗਏ।
ਸਭ ਕੁਛ
ਲੋਕ ਸਭਾ 'ਚ bjp ਵੜ ਕੇ ਦਿਖਾ ਦੇ।
ਬਿਲਕੁਲ ਸਰਕਾਰ ਖਿਲਾਫ ਜਿਹੜਾ ਗੁੱਸਾ ਜ਼ਾਹਿਰ ਕਰ ਰਹੇ ਨੇ ਤੇ ਇੱਧਰ ਨੌਜਵਾਨ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹਨਾਂ ਦੇ ਸੱਟ ਵੱਜੀ ਹੈ, ਹੱਥ ਤੇ ਸੱਟ ਲੱਗ ਗਈ ਹੈ।
ਸਾਲ ਹੋ ਗਏ ਸਾਡੇ ਸਿੰਘਾਂ ਨੂੰ ਅੰਦਰ ਬੈਠਿਆਂ ਨੂੰ।
ਹੰਝੂ ਗੈਸ ਦੇ ਗੋਲੇ ਛੱਡੇ ਗਏ ਨੇ, ਨਾਲ ਹੀ ਕੁਝ ਜਿਹੜਾ ਚਲਾਏ ਗਏ ਨੇ। ਕਿਵੇਂ ਜ਼ਖਮੀ ਹੋ ਗਏ ਤੁਸੀਂ?
ਅਸੀਂ ਅੱਗੇ ਬੈਰੀਕੇਡ ਹਟਾਉਣ ਜਾਣ ਡੇ ਸੀ, ਉਹਨਾਂ ਨੇ ਪਤਾ ਨਹੀਂ ਗੋਲੀ ਮਾਰੀ ਕਿ ਗੋਲਾ ਮਾਰਿਆ, ਉਂਗਲ ਪੂਰੀ ਪ੍ਰੈਸ਼ਰ ਟੁੱਟ ਗਈ ਹੈ, ਲੱਥ ਗਿਆ ਹੱਥ ਦੀ ਉਂਗਲੀ ਜਿਹੜੀ ਆ।
ਉਂਗਲ ਵੱਢੀ ਗਈ?
ਆ ਲੱਥ ਗਈ ਪੂਰੀ।